ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ। ਇਹ ਵੀਡੀਓ ਵਿੱਚ ਤੁਹਾਨੂੰ ਮਿਲੇਗਾ ਕੈਨੇਡਾ ਤੋਂ ਆਈ ਵੱਡੀ ਖੁਸ਼ਖਬਰੀ, ਪੀਆਰ ਲਈ ਹੋ ਗਏ ਵੱਡੇ ਫੈਸਲੇ, ਜਾਣੋ ਕਿਵੇਂ ਤੁਸੀਂ ਹੋ ਸਕਦੇ ਹੋ ਆਸਾਨੀ ਨਾਲ ਪੱਕੇ। ਅੱਜ ਦੀ ਇਹ ਵੀਡੀਓ ਸਿਰਫ ਖਬਰਾਂ ਦਾ ਸਿਲਸਿਲਾ ਨਹੀਂ ਹੈ, ਬਲਕਿ ਇਹ ਉਹਨਾਂ ਲੱਖਾਂ ਹੀ ਨੌਜਵਾਨਾਂ ਅਤੇ ਉਹਨਾਂ ਦੇ ਮਾਪਿਆਂ ਲਈ ਉਮੀਦ ਦੀ ਇੱਕ ਨਵੀਂ ਕਿਰਨ ਹੈ, ਜੋ ਕੈਨੇਡਾ ਦੀ ਧਰਤੀ ਤੇ ਆਪਣੇ ਪੱਕੇ ਹੋਣ ਦੇ ਸੁਪਨੇ ਨੂੰ ਹਕੀਕਤ ਵਿੱਚ ਬਦਲਣ ਲਈ ਦਿਨ-ਰਾਤ ਇੱਕ ਕਰ ਰਹੇ ਹਨ। ਅਸੀਂ ਜਾਣਦੇ ਹਾਂ ਕਿ ਪਿਛਲੇ ਕੁਝ ਸਮੇਂ ਤੋਂ ਕੈਨੇਡਾ ਦੇ ਹਾਲਾਤ, ਇਮੀਗ੍ਰੇਸ਼ਨ ਦੇ ਨਿਯਮਾਂ ਵਿੱਚ ਆਈ ਸਖਤੀ ਅਤੇ ਵੱਧਦੇ ਹੋਏ ਮੁਕਾਬਲੇ ਨੇ ਹਰ ਇੱਕ ਵਿਦਿਆਰਥੀ ਅਤੇ ਵਰਕ ਪਰਮਿਟ ਵਾਲੇ ਵੀਰ ਭੈਣ ਦੇ ਮਨ ਵਿੱਚ ਇੱਕ ਡਰ ਅਤੇ ਬੇਚੈਨੀ ਪੈਦਾ ਕੀਤੀ ਹੋਈ ਸੀ, ਜਿਸ ਕਾਰਨ ਕਈ ਵਾਰ ਅਜਿਹਾ ਮਹਿਸੂਸ ਹੁੰਦਾ ਸੀ ਕਿ ਸ਼ਾਇਦ ਵਾਪਸੀ ਹੀ ਆਖਰੀ ਰਸਤਾ ਬਚਿਆ ਹੈ। ਪਰ ਦੋਸਤੋ, ਅੱਜ ਜੋ ਜਾਣਕਾਰੀ ਅਸੀਂ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਉਹ ਤੁਹਾਡੀਆਂ ਸਾਰੀਆਂ ਚਿੰਤਾਵਾਂ ਨੂੰ ਦੂਰ ਕਰਨ ਦੀ ਤਾਕਤ ਰੱਖਦੀ ਹੈ, ਕਿਉਂਕਿ ਕੈਨੇਡਾ ਸਰਕਾਰ ਨੇ ਆਪਣੀ ਨੀਤੀ ਵਿੱਚ ਕੁਝ ਅਜਿਹੇ ਇਤਿਹਾਸਕ ਅਤੇ ਵੱਡੇ ਬਦਲਾਅ ਕਰਨ ਦਾ ਫੈਸਲਾ ਲਿਆ ਹੈ, ਜੋ ਸਿੱਧੇ ਤੌਰ ਤੇ ਉਹਨਾਂ ਮਿਹਨਤੀ ਲੋਕਾਂ ਨੂੰ ਫਾਇਦਾ ਪਹੁੰਚਾਉਣਗੇ ਜੋ ਸੱਚਮੁੱਚ ਕੈਨੇਡਾ ਦੀ ਤਰੱਕੀ ਵਿੱਚ ਯੋਗਦਾਨ ਪਾਉਣਾ ਚਾਹੁੰਦੇ ਹਨ। ਇਸ ਵੀਡੀਓ ਦੇ ਸ਼ੁਰੂ ਵਿੱਚ ਹੀ ਮੈਂ ਤੁਹਾਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਹਾਂ ਕਿ ਜੇਕਰ ਤੁਸੀਂ ਹਿੰਮਤ ਹਾਰ ਚੁੱਕੇ ਸੀ, ਤਾਂ ਅੱਜ ਦੀ ਇਹ ਖਬਰ ਤੁਹਾਡੇ ਅੰਦਰ ਨਵਾਂ ਜੋਸ਼ ਭਰ ਦੇਵੇਗੀ, ਕਿਉਂਕਿ ਹੁਣ ਪੀਆਰ ਲੈਣਾ ਸਿਰਫ ਕਿਸਮਤ ਦੀ ਖੇਡ ਨਹੀਂ ਰਹੇਗੀ, ਬਲਕਿ ਇਹ ਸਹੀ ਰਣਨੀਤੀ ਅਤੇ ਸਹੀ ਜਾਣਕਾਰੀ ਨਾਲ ਬਹੁਤ ਹੀ ਆਸਾਨ ਹੋਣ ਜਾ ਰਹੀ ਹੈ। ਬਸ ਸ਼ਰਤ ਇਹ ਹੈ ਕਿ ਤੁਸੀਂ ਇਸ ਵੀਡੀਓ ਨੂੰ ਅੰਤ ਤੱਕ ਪੂਰੇ ਧਿਆਨ ਨਾਲ ਸੁਣੋ ਅਤੇ ਹਰ ਇੱਕ ਨੁਕਤੇ ਨੂੰ ਆਪਣੇ ਪੱਲੇ ਬੰਨ੍ਹ ਲਵੋ। ਸਭ ਤੋਂ ਪਹਿਲਾਂ ਸਾਨੂੰ ਕੈਨੇਡਾ ਸਰਕਾਰ ਦੇ ਮੌਜੂਦਾ ਰਵੱਈਏ ਅਤੇ ਬਦਲਦੀ ਸੋਚ ਨੂੰ ਸਮਝਣ ਦੀ ਬਹੁਤ ਡੂੰਘੀ ਲੋੜ ਹੈ, ਕਿਉਂਕਿ ਪਿਛਲੇ ਸਾਲਾਂ ਦੌਰਾਨ ਅੰਨ੍ਹੇਵਾਹ ਆਏ ਵਿਦਿਆਰਥੀਆਂ ਅਤੇ ਵੱਧਦੀ ਆਬਾਦੀ ਕਾਰਨ ਹਾਊਸਿੰਗ ਅਤੇ ਨੌਕਰੀਆਂ ਦੀ ਜੋ ਸਮੱਸਿਆ ਆਈ ਸੀ, ਉਸਨੇ ਸਰਕਾਰ ਨੂੰ ਸਖਤ ਕਦਮ ਚੁੱਕਣ ਲਈ ਮਜਬੂਰ ਕਰ ਦਿੱਤਾ ਸੀ। ਪਰ ਹੁਣ ਸਰਕਾਰ ਨੂੰ ਇਹ ਅਹਿਸਾਸ ਹੋ ਚੁੱਕਾ ਹੈ ਕਿ ਬਿਨਾਂ ਇਮੀਗ੍ਰੈਂਟਸ ਦੇ ਕੈਨੇਡਾ ਦੀ ਆਰਥਿਕਤਾ ਦਾ ਪਹੀਆ ਨਹੀਂ ਚੱਲ ਸਕਦਾ। ਤਾਜ਼ਾ ਰਿਪੋਰਟਾਂ ਅਤੇ ਅਧਿਕਾਰੀਆਂ ਦੇ ਬਿਆਨਾਂ ਤੋਂ ਇਹ ਸਾਫ਼ ਜ਼ਾਹਿਰ ਹੁੰਦਾ ਹੈ ਕਿ ਕੈਨੇਡਾ ਨੂੰ ਹੁਣ ਸਿਰਫ ਗਿਣਤੀ ਪੂਰੀ ਕਰਨ ਵਾਲੇ ਲੋਕ ਨਹੀਂ ਚਾਹੀਦੇ, ਬਲਕਿ ਉਹ ਲੋਕ ਚਾਹੀਦੇ ਹਨ ਜੋ ਉਹਨਾਂ ਖੇਤਰਾਂ ਵਿੱਚ ਕੰਮ ਕਰ ਸਕਣ ਜਿੱਥੇ ਲੇਬਰ ਦੀ ਭਾਰੀ ਕਮੀ ਹੈ। ਅਤੇ ਇਹੀ ਉਹ ਪੁਆਇੰਟ ਹੈ ਜਿੱਥੇ ਤੁਹਾਡੇ ਲਈ ਖੁਸ਼ਖਬਰੀ ਛੁਪੀ ਹੋਈ ਹੈ। ਪਹਿਲਾਂ ਜਿੱਥੇ ਸਿਰਫ ਉੱਚੇ ਪੁਆਇੰਟਾਂ ਵਾਲਿਆਂ ਨੂੰ ਹੀ ਪੀਆਰ ਮਿਲਦੀ ਸੀ ਅਤੇ ਇੱਕ ਆਮ ਵਿਦਿਆਰਥੀ ਜਾਂ ਵਰਕਰ ਪੰਜ ਸੌ ਤੋਂ ਉੱਪਰ ਦੇ ਸਕੋਰ ਨੂੰ ਦੇਖ ਕੇ ਹੀ ਡਰ ਜਾਂਦਾ ਸੀ, ਉੱਥੇ ਹੁਣ ਸਰਕਾਰ ਨੇ Category Based Draw ਅਤੇ ਖਾਸ ਹੁਨਰਾਂ ਨੂੰ ਪਹਿਲ ਦੇਣ ਦਾ ਐਲਾਨ ਕਰਕੇ ਸਾਰੀ ਖੇਡ ਹੀ ਪਲਟ ਦਿੱਤੀ ਹੈ। ਇਸ ਦਾ ਮਤਲਬ ਇਹ ਹੈ ਕਿ ਭਾਵੇਂ ਤੁਹਾਡੇ ਓਵਰਆਲ ਪੁਆਇੰਟ ਘੱਟ ਹਨ, ਪਰ ਜੇਕਰ ਤੁਹਾਡੇ ਕੋਲ ਉਹ ਹੁਨਰ ਹੈ ਜਿਸ ਦੀ ਕੈਨੇਡਾ ਨੂੰ ਸਖਤ ਲੋੜ ਹੈ, ਤਾਂ ਤੁਹਾਨੂੰ ਪੱਕੇ ਹੋਣ ਤੋਂ ਕੋਈ ਨਹੀਂ ਰੋਕ ਸਕਦਾ।
ਇਹ ਫੈਸਲਾ ਉਹਨਾਂ ਹਜ਼ਾਰਾਂ ਨੌਜਵਾਨਾਂ ਲਈ ਵਰਦਾਨ ਸਾਬਤ ਹੋਵੇਗਾ ਜੋ ਪੜ੍ਹਾਈ ਵਿੱਚ ਤਾਂ ਸ਼ਾਇਦ ਬਹੁਤ ਜ਼ਿਆਦਾ ਅੱਗੇ ਨਹੀਂ ਸਨ ਜਾਂ ਜਿਨ੍ਹਾਂ ਦੇ ਬੈਂਡ ਸਕੋਰ ਬਹੁਤ ਜ਼ਿਆਦਾ ਨਹੀਂ ਸਨ, ਪਰ ਉਹ ਹੱਥੀਂ ਕੰਮ ਕਰਨ ਵਿੱਚ ਮਾਹਿਰ ਹਨ ਅਤੇ ਕੈਨੇਡਾ ਨੂੰ ਅੱਜ ਅਜਿਹੇ ਹੀ ਹੱਥਾਂ ਦੀ ਲੋੜ ਹੈ ਜੋ ਦੇਸ਼ ਨੂੰ ਉਸਾਰ ਸਕਣ। ਹੁਣ ਗੱਲ ਕਰਦੇ ਹਾਂ ਕਿ ਇਹ ਵੱਡੇ ਫੈਸਲੇ ਅਸਲ ਵਿੱਚ ਕੀ ਹਨ ਅਤੇ ਕਿਹੜੇ ਖੇਤਰਾਂ ਵਿੱਚ ਤੁਹਾਨੂੰ ਸਭ ਤੋਂ ਵੱਧ ਫਾਇਦਾ ਮਿਲਣ ਵਾਲਾ ਹੈ, ਕਿਉਂਕਿ ਬਹੁਤ ਸਾਰੇ ਲੋਕ ਅਜੇ ਵੀ ਪੁਰਾਣੇ ਤਰੀਕਿਆਂ ਨਾਲ ਹੀ ਫਾਈਲਾਂ ਲਗਾਈ ਬੈਠੇ ਹਨ, ਜਦਕਿ ਹਵਾ ਦਾ ਰੁਖ ਬਦਲ ਚੁੱਕਾ ਹੈ। ਕੈਨੇਡਾ ਸਰਕਾਰ ਨੇ ਸਾਫ਼ ਕਰ ਦਿੱਤਾ ਹੈ ਕਿ ਆਉਣ ਵਾਲੇ ਸਮੇਂ ਵਿੱਚ ਹੈਲਥਕੇਅਰ, Transport, ਐਗਰੀਕਲਚਰ ਅਤੇ ਸਭ ਤੋਂ ਜ਼ਰੂਰੀ ਟ੍ਰੇਡ, ਯਾਨੀ ਕਿ ਹੱਥੀਂ ਕੰਮ ਕਰਨ ਵਾਲੇ ਕਿੱਤਿਆਂ ਨੂੰ ਸਭ ਤੋਂ ਪਹਿਲਾਂ ਪੱਕਾ ਕੀਤਾ ਜਾਵੇਗਾ। ਜੇਕਰ ਤੁਸੀਂ ਕਾਰਪੈਂਟਰ ਹੋ, ਪਲੰਬਰ ਹੋ, ਵੈਲਡਰ ਹੋ, ਟਰੱਕ ਡਰਾਈਵਰ ਹੋ ਜਾਂ ਨਰਸਿੰਗ ਦੇ ਖੇਤਰ ਨਾਲ ਜੁੜੇ ਹੋਏ ਹੋ, ਤਾਂ ਸਮਝੋ ਤੁਹਾਡੇ ਲਈ ਰੈੱਡ ਕਾਰਪੈਟ ਵਿਛ ਚੁੱਕਾ ਹੈ। ਖੁਸ਼ਖਬਰੀ ਇਹ ਹੈ ਕਿ ਇਹਨਾਂ ਕਿੱਤਿਆਂ ਲਈ ਸੀ ਆਰ ਐਸ ਸਕੋਰ ਬਹੁਤ ਹੀ ਹੇਠਾਂ ਜਾ ਰਿਹਾ ਹੈ। ਕਈ ਵਾਰ ਤਾਂ ਇਹ ਸਕੋਰ ਜਨਰਲ ਡਰਾ ਨਾਲੋਂ ਪੰਜਾਹ ਤੋਂ ਅੱਸੀ ਪੁਆਇੰਟ ਤੱਕ ਘੱਟ ਦੇਖਣ ਨੂੰ ਮਿਲ ਰਿਹਾ ਹੈ। ਸੋਚੋ, ਜਿੱਥੇ ਲੋਕ ਪੰਜ ਸੌ ਤੀਹ ਪੁਆਇੰਟਾਂ ਤੇ ਵੀ ਉਡੀਕ ਕਰ ਰਹੇ ਹਨ, ਉੱਥੇ ਇੱਕ ਟ੍ਰੇਡ ਵਾਲਾ ਬੰਦਾ ਚਾਰ ਸੌ ਜਾਂ ਚਾਰ ਸੌ ਪੰਜਾਹ ਦੇ ਆਸ-ਪਾਸ ਵੀ ਸਿੱਧੀ ਇਨਵੀਟੇਸ਼ਨ ਲੈ ਰਿਹਾ ਹੈ। ਇਸ ਲਈ ਜੇਕਰ ਤੁਸੀਂ ਅਜੇ ਪੜ੍ਹਾਈ ਕਰ ਰਹੇ ਹੋ ਜਾਂ ਵਰਕ ਪਰਮਿਟ ਤੇ ਹੋ, ਤਾਂ ਇਹ ਸਮਾਂ ਹੈ ਕਿ ਤੁਸੀਂ ਆਪਣੀ ਪ੍ਰੋਫਾਈਲ ਦਾ ਮੁਲਾਂਕਣ ਕਰੋ ਅਤੇ ਜੇਕਰ ਹੋ ਸਕੇ ਤਾਂ ਇਹਨਾਂ ਮੰਗ ਵਾਲੇ ਕਿੱਤਿਆਂ ਵਿੱਚ ਤਜਰਬਾ ਹਾਸਲ ਕਰਨ ਵੱਲ ਧਿਆਨ ਦਿਓ। ਇਹ ਬਦਲਾਅ ਸਿਰਫ ਕਾਗਜ਼ੀ ਨਹੀਂ ਹਨ, ਬਲਕਿ ਜ਼ਮੀਨੀ ਪੱਧਰ ਤੇ ਲਾਗੂ ਹੋ ਚੁੱਕੇ ਹਨ ਅਤੇ ਹਜ਼ਾਰਾਂ ਹੀ ਪੰਜਾਬੀ ਵੀਰ ਭੈਣ ਜੋ ਸਾਲਾਂ ਤੋਂ ਨਿਰਾਸ਼ ਬੈਠੇ ਸਨ, ਅੱਜ ਇਹਨਾਂ ਨਵੀਆਂ ਨੀਤੀਆਂ ਸਦਕਾ ਆਪਣੇ ਪਰਿਵਾਰਾਂ ਨਾਲ ਪੱਕੇ ਹੋ ਕੇ ਖੁਸ਼ਹਾਲ ਜ਼ਿੰਦਗੀ ਬਤੀਤ ਕਰ ਰਹੇ ਹਨ। ਇੱਕ ਹੋਰ ਬਹੁਤ ਵੱਡੀ ਰਾਹਤ ਵਾਲੀ ਗੱਲ ਜੋ ਇਸ ਨਵੀਂ ਨੀਤੀ ਵਿੱਚ ਸਾਹਮਣੇ ਆਈ ਹੈ, ਉਹ ਹੈ ਖੇਤਰੀ ਵਿਕਾਸ ਜਾਂ ਜਿਸ ਨੂੰ ਅਸੀਂ ਰੀਜਨਲ ਪ੍ਰੋਗਰਾਮ ਕਹਿੰਦੇ ਹਾਂ, ਉਸ ਉੱਤੇ ਸਰਕਾਰ ਦਾ ਲੋੜ ਤੋਂ ਵੱਧ ਜ਼ੋਰ ਦੇਣਾ। ਅਕਸਰ ਸਾਡੇ ਪੰਜਾਬੀ ਭਾਈਚਾਰੇ ਦਾ ਰੁਝਾਨ ਸਿਰਫ ਟੋਰਾਂਟੋ, ਬਰੈਂਪਟਨ, ਸਰੀ ਜਾਂ ਵੈਨਕੂਵਰ ਵੱਲ ਹੀ ਰਹਿੰਦਾ ਹੈ, ਜਿੱਥੇ ਪਹਿਲਾਂ ਹੀ ਭੀੜ ਬਹੁਤ ਜ਼ਿਆਦਾ ਹੈ ਅਤੇ ਪੁਆਇੰਟ ਬਹੁਤ ਉੱਪਰ ਚਲੇ ਗਏ ਹਨ। ਪਰ ਖੁਸ਼ਖਬਰੀ ਇਹ ਹੈ ਕਿ ਕੈਨੇਡਾ ਦੇ ਬਾਕੀ ਸੂਬੇ ਜਿਵੇਂ ਕਿ ਅਲਬਰਟਾ, ਸਸਕੈਚਵਨ, ਮੈਨੀਟੋਬਾ ਅਤੇ ਖਾਸ ਕਰਕੇ ਅਟਲਾਂਟਿਕ ਪ੍ਰੋਵਿੰਸ ਨੇ ਆਪਣੇ ਦਰਵਾਜ਼ੇ ਖੋਲ੍ਹ ਦਿੱਤੇ ਹਨ। ਇਹਨਾਂ ਸੂਬਿਆਂ ਵਿੱਚ ਪੱਕੇ ਹੋਣ ਦੇ ਨਿਯਮ ਓਨਟਾਰੀਓ ਜਾਂ ਬੀ ਸੀ ਦੇ ਮੁਕਾਬਲੇ ਬਹੁਤ ਹੀ ਨਰਮ ਹਨ ਅਤੇ ਇੱਥੇ ਪੀ ਐਨ ਪੀ ਲੈਣਾ ਬਹੁਤ ਆਸਾਨ ਹੈ। ਸਰਕਾਰ ਹੁਣ ਉਹਨਾਂ ਲੋਕਾਂ ਨੂੰ ਸਿੱਧਾ ਟਾਰਗੇਟ ਕਰ ਰਹੀ ਹੈ ਜੋ ਵੱਡੇ ਸ਼ਹਿਰਾਂ ਦੀ ਭੀੜ ਭੜੱਕੇ ਨੂੰ ਛੱਡ ਕੇ ਛੋਟੇ ਸ਼ਹਿਰਾਂ ਜਾਂ ਪਿੰਡਾਂ ਵਿੱਚ ਵਸਣ ਲਈ ਤਿਆਰ ਹਨ।
ਉੱਥੇ ਨਾ ਸਿਰਫ ਤੁਹਾਨੂੰ ਪੱਕੇ ਹੋਣ ਲਈ ਘੱਟ ਮਿਹਨਤ ਕਰਨੀ ਪੈਂਦੀ ਹੈ, ਬਲਕਿ ਉੱਥੇ ਰਹਿਣ ਸਹਿਣ ਦਾ ਖਰਚਾ ਵੀ ਘੱਟ ਹੈ ਅਤੇ ਜੀਵਨ ਪੱਧਰ ਵੀ ਬਹੁਤ ਵਧੀਆ ਹੈ। ਮੇਰੀ ਤੁਹਾਨੂੰ ਇਹੀ ਸਲਾਹ ਹੈ ਕਿ ਭੇਡ ਚਾਲ ਦਾ ਹਿੱਸਾ ਬਣਨ ਦੀ ਬਜਾਏ ਥੋੜਾ ਸਮਝਦਾਰੀ ਤੋਂ ਕੰਮ ਲਵੋ। ਜੇਕਰ ਤੁਹਾਡਾ ਮਕਸਦ ਸਿਰਫ ਕੈਨੇਡਾ ਦੀ ਪੀਆਰ ਲੈਣਾ ਹੈ, ਤਾਂ ਇਹਨਾਂ ਸੂਬਿਆਂ ਵੱਲ ਰੁਖ ਕਰੋ, ਕਿਉਂਕਿ ਇੱਥੇ ਮਿਲਣ ਵਾਲੇ ਮੌਕੇ ਤੁਹਾਡੀ ਜ਼ਿੰਦਗੀ ਨੂੰ ਬਹੁਤ ਜਲਦੀ ਸੈਟਲ ਕਰ ਸਕਦੇ ਹਨ ਅਤੇ ਤੁਸੀਂ ਬਿਨਾਂ ਵਜ੍ਹਾ ਦੇ ਤਣਾਅ ਤੋਂ ਮੁਕਤ ਹੋ ਸਕਦੇ ਹੋ। ਹੁਣ ਗੱਲ ਕਰਦੇ ਹਾਂ ਵਿਦਿਆਰਥੀਆਂ ਦੀ, ਜੋ ਇਸ ਸਮੇਂ ਸਭ ਤੋਂ ਵੱਧ ਦੁਵਿਧਾ ਅਤੇ ਡਰ ਦੇ ਸਾਏ ਹੇਠ ਜੀ ਰਹੇ ਹਨ, ਕਿਉਂਕਿ ਵਰਕ ਪਰਮਿਟ ਖਤਮ ਹੋਣ ਦਾ ਡਰ ਅਤੇ ਪੀਆਰ ਦੇ ਨਿਯਮਾਂ ਵਿੱਚ ਆਈ ਉਥਲ-ਪੁਥਲ ਨੇ ਉਹਨਾਂ ਦੀ ਨੀਂਦ ਉਡਾ ਰੱਖੀ ਹੈ। ਪਰ ਪਿਆਰੇ ਵਿਦਿਆਰਥੀ ਦੋਸਤੋ, ਤੁਹਾਡੇ ਲਈ ਵੀ ਸਰਕਾਰ ਨੇ ਇੱਕ ਬਹੁਤ ਹੀ ਸਕਾਰਾਤਮਕ ਰਸਤਾ ਕੱਢਿਆ ਹੈ, ਜਿਸ ਬਾਰੇ ਬਹੁਤ ਘੱਟ ਗੱਲ ਕੀਤੀ ਜਾ ਰਹੀ ਹੈ। ਸਰਕਾਰ ਨੇ ਇਹ ਸਪਸ਼ਟ ਕੀਤਾ ਹੈ ਕਿ ਜੋ ਵਿਦਿਆਰਥੀ ਕੈਨੇਡਾ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਉਹਨਾਂ ਖੇਤਰਾਂ ਵਿੱਚ ਨੌਕਰੀ ਲੱਭਣਗੇ ਜਿਨ੍ਹਾਂ ਦੀ ਦੇਸ਼ ਨੂੰ ਲੋੜ ਹੈ, ਉਹਨਾਂ ਦੇ ਪੀਜੀਡਬਲਯੂਪੀ ਯਾਨੀ ਪੋਸਟ ਗ੍ਰੈਜੂਏਟ ਵਰਕ ਪਰਮਿਟ ਵਿੱਚ ਕੋਈ ਅੜਚਨ ਨਹੀਂ ਆਵੇਗੀ। ਇਸ ਲਈ ਹੁਣ ਸਮਾਂ ਹੈ ਕਿ ਤੁਸੀਂ ਸਿਰਫ ਡਿਗਰੀਆਂ ਲੈਣ ਲਈ ਕਾਲਜਾਂ ਵਿੱਚ ਦਾਖਲਾ ਨਾ ਲਵੋ, ਬਲਕਿ ਉਹ ਕੋਰਸ ਚੁਣੋ ਜੋ ਤੁਹਾਨੂੰ ਸਿੱਧਾ ਰੁਜ਼ਗਾਰ ਨਾਲ ਜੋੜਦੇ ਹਨ। ਜੇਕਰ ਤੁਸੀਂ ਪਹਿਲਾਂ ਹੀ ਆਪਣੀ ਪੜ੍ਹਾਈ ਪੂਰੀ ਕਰ ਚੁੱਕੇ ਹੋ ਅਤੇ ਹੁਣ ਵਰਕ ਪਰਮਿਟ ਤੇ ਹੋ, ਤਾਂ ਕੋਸ਼ਿਸ਼ ਕਰੋ ਕਿ ਆਪਣੀ ਨੌਕਰੀ ਨੂੰ ਸਕਿਲਡ ਕੈਟਾਗਰੀ ਵਿੱਚ ਤਬਦੀਲ ਕਰੋ। ਮੈਨੇਜਰਾਂ ਅਤੇ ਮਾਲਕਾਂ ਨਾਲ ਗੱਲ ਕਰੋ, ਲੋੜ ਪਵੇ ਤਾਂ ਜਗ੍ਹਾ ਬਦਲ ਲਵੋ, ਪਰ ਆਪਣਾ ਟਾਈਟਲ ਅਤੇ ਕੰਮ ਦੀ ਕਿਸਮ ਉਹ ਰੱਖੋ ਜੋ ਪੀਆਰ ਵਾਲੀ ਸੂਚੀ ਵਿੱਚ ਆਉਂਦੀ ਹੈ। ਯਾਦ ਰੱਖੋ, ਕੈਨੇਡਾ ਨੇ ਸਟੂਡੈਂਟ ਵੀਜ਼ਾ ਤੇ ਕੈਪ ਜ਼ਰੂਰ ਲਗਾਈ ਹੈ, ਪਰ ਜੋ ਵਿਦਿਆਰਥੀ ਪਹਿਲਾਂ ਹੀ ਅੰਦਰ ਹਨ ਅਤੇ ਜੋ ਮਿਹਨਤ ਕਰ ਰਹੇ ਹਨ, ਉਹਨਾਂ ਨੂੰ ਬਾਹਰ ਕੱਢਣਾ ਸਰਕਾਰ ਦਾ ਮਕਸਦ ਨਹੀਂ ਹੈ। ਬਸ ਉਹ ਚਾਹੁੰਦੇ ਹਨ ਕਿ ਤੁਸੀਂ ਸਹੀ ਦਿਸ਼ਾ ਵਿੱਚ ਕੰਮ ਕਰੋ। ਇਸ ਲਈ ਘਬਰਾਉਣ ਦੀ ਬਜਾਏ ਆਪਣੀ ਪ੍ਰੋਫਾਈਲ ਨੂੰ ਮੌਜੂਦਾ ਮੰਗ ਦੇ ਅਨੁਸਾਰ ਢਾਲਣ ਦੀ ਕੋਸ਼ਿਸ਼ ਕਰੋ। ਇਸ ਸਭ ਦੇ ਦਰਮਿਆਨ ਇੱਕ ਬਹੁਤ ਹੀ ਮਹੱਤਵਪੂਰਨ ਪਹਿਲੂ ਹੈ ਭਾਸ਼ਾ ਦਾ, ਜਿਸ ਨੂੰ ਅਸੀਂ ਅਕਸਰ ਨਜ਼ਰਅੰਦਾਜ਼ ਕਰ ਦਿੰਦੇ ਹਾਂ, ਪਰ ਅੱਜ ਦੇ ਸਮੇਂ ਵਿੱਚ ਇਹ ਪੀਆਰ ਦੀ ਸਭ ਤੋਂ ਵੱਡੀ ਚਾਬੀ ਬਣ ਚੁੱਕਾ ਹੈ। ਅਸੀਂ ਸਾਰੇ ਜਾਣਦੇ ਹਾਂ ਕਿ ਆਈਲਟਸ ਜਾਂ ਸੈਲਪਿਪ ਵਿੱਚ ਚੰਗੇ ਬੈਂਡ ਲੈਣਾ ਕਿੰਨਾ ਜ਼ਰੂਰੀ ਹੈ, ਪਰ ਨਵੀਂ ਖੁਸ਼ਖਬਰੀ ਇਹ ਹੈ ਕਿ ਜੇਕਰ ਤੁਸੀਂ ਥੋੜੀ ਜਿਹੀ ਹਿੰਮਤ ਕਰਕੇ ਫਰੈਂਚ ਭਾਸ਼ਾ ਸਿੱਖ ਲੈਂਦੇ ਹੋ, ਤਾਂ ਤੁਸੀਂ ਸਮਝੋ ਲਾਟਰੀ ਜਿੱਤ ਲਈ ਹੈ। ਕੈਨੇਡਾ ਸਰਕਾਰ ਫਰੈਂਚ ਬੋਲਣ ਵਾਲਿਆਂ ਲਈ ਵੱਖਰੇ ਡਰਾ ਕੱਢ ਰਹੀ ਹੈ ਅਤੇ ਉਹਨਾਂ ਲਈ ਪੁਆਇੰਟਾਂ ਦੀ ਸ਼ਰਤ ਇੰਨੀ ਘੱਟ ਹੈ ਕਿ ਤੁਸੀਂ ਹੈਰਾਨ ਰਹਿ ਜਾਵੋਗੇ। ਮੈਨੂੰ ਪਤਾ ਹੈ ਕਿ ਇੱਕ ਨਵੀਂ ਭਾਸ਼ਾ ਸਿੱਖਣਾ ਔਖਾ ਲੱਗਦਾ ਹੈ, ਖਾਸ ਕਰਕੇ ਜਦੋਂ ਤੁਸੀਂ ਕੰਮ ਵੀ ਕਰ ਰਹੇ ਹੋਵੋ। ਪਰ ਜ਼ਰਾ ਸੋਚੋ ਕਿ ਜੇਕਰ ਛੇ ਮਹੀਨੇ ਜਾਂ ਸਾਲ ਦੀ ਮਿਹਨਤ ਨਾਲ ਤੁਹਾਨੂੰ ਸਿੱਧੀ ਪੀਆਰ ਮਿਲਦੀ ਹੈ, ਤਾਂ ਕੀ ਇਹ ਘਾਟੇ ਦਾ ਸੌਦਾ ਹੈ? ਬਿਲਕੁਲ ਨਹੀਂ।
ਬਹੁਤ ਸਾਰੇ ਪੰਜਾਬੀ ਨੌਜਵਾਨਾਂ ਨੇ ਇਸ ਰਾਜ਼ ਨੂੰ ਸਮਝ ਲਿਆ ਹੈ ਅਤੇ ਉਹ ਸ਼ਾਮ ਦੀਆਂ ਕਲਾਸਾਂ ਲਗਾ ਕੇ ਫ੍ਰੈਂਚ ਸਿੱਖ ਰਹੇ ਹਨ ਅਤੇ ਆਸਾਨੀ ਨਾਲ ਪੱਕੇ ਹੋ ਰਹੇ ਹਨ। ਜੇਕਰ ਤੁਹਾਡੇ ਅੰਗਰੇਜ਼ੀ ਵਿੱਚ ਬੈਂਡ ਘੱਟ ਵੀ ਰਹਿ ਜਾਂਦੇ ਹਨ, ਤਾਂ ਫ੍ਰੈਂਚ ਦੇ ਪੁਆਇੰਟ ਉਸ ਕਮੀ ਨੂੰ ਪੂਰਾ ਕਰ ਦਿੰਦੇ ਹਨ। ਇਸ ਲਈ ਮੇਰੀ ਤੁਹਾਨੂੰ ਦਰਖਾਸਤ ਹੈ ਕਿ ਇਸ ਵਿਕਲਪ ਨੂੰ ਮਜ਼ਾਕ ਵਿੱਚ ਨਾ ਲਵੋ, ਸਗੋਂ ਇਸ ਨੂੰ ਇੱਕ ਸੁਨਹਿਰੀ ਮੌਕੇ ਵਜੋਂ ਦੇਖੋ ਜੋ ਤੁਹਾਨੂੰ ਭੀੜ ਤੋਂ ਵੱਖ ਕਰਕੇ ਸਿੱਧਾ ਮੰਜ਼ਿਲ ਤੱਕ ਪਹੁੰਚਾ ਸਕਦਾ ਹੈ। ਇੱਕ ਹੋਰ ਗੰਭੀਰ ਮੁੱਦਾ ਜਿਸ ਬਾਰੇ ਗੱਲ ਕਰਨੀ ਬਹੁਤ ਜ਼ਰੂਰੀ ਹੈ, ਉਹ ਹੈ ਐਲ ਐਮ ਆਈ ਏ ਦਾ ਬਾਜ਼ਾਰ, ਜਿਸ ਵਿੱਚ ਬਹੁਤ ਸਾਰੇ ਭੋਲੇ-ਭਾਲੇ ਲੋਕ ਫਸ ਕੇ ਆਪਣੇ ਲੱਖਾਂ ਡਾਲਰ ਬਰਬਾਦ ਕਰ ਰਹੇ ਹਨ। ਅਕਸਰ ਅਸੀਂ ਸੁਣਦੇ ਹਾਂ ਕਿ ਪੈਸੇ ਦੇ ਕੇ ਪੇਪਰ ਖਰੀਦ ਲਵੋ, ਪਰ ਦੋਸਤੋ, ਸਾਵਧਾਨ ਰਹੋ, ਕਿਉਂਕਿ ਕੈਨੇਡਾ ਸਰਕਾਰ ਹੁਣ ਇਸ ਫਰਜ਼ੀਵਾੜੇ ਉੱਤੇ ਬਹੁਤ ਸਖਤ ਹੋ ਚੁੱਕੀ ਹੈ। ਖੁਸ਼ਖਬਰੀ ਇਹ ਹੈ ਕਿ ਸਰਕਾਰ ਜੈਨੂਅਨ ਯਾਨੀ ਕਿ ਅਸਲ ਰੁਜ਼ਗਾਰਦਾਤਾਵਾਂ ਨੂੰ ਉਤਸ਼ਾਹਿਤ ਕਰ ਰਹੀ ਹੈ ਤਾਂ ਜੋ ਉਹ ਵਰਕਰਾਂ ਨੂੰ ਪੱਕੇ ਕਰ ਸਕਣ। ਜੇਕਰ ਤੁਸੀਂ ਆਪਣੀ ਮਿਹਨਤ ਨਾਲ ਕਿਸੇ ਕੰਪਨੀ ਵਿੱਚ ਚੰਗਾ ਕੰਮ ਕਰ ਰਹੇ ਹੋ, ਤਾਂ ਤੁਹਾਨੂੰ ਪੇਪਰ ਖਰੀਦਣ ਦੀ ਲੋੜ ਨਹੀਂ ਪਵੇਗੀ, ਸਗੋਂ ਤੁਹਾਡਾ ਮਾਲਕ ਖੁਦ ਤੁਹਾਡੀ ਕਾਬਲੀਅਤ ਨੂੰ ਦੇਖਦੇ ਹੋਏ ਤੁਹਾਡੀ ਪੀ ਆਰ ਫਾਈਲ ਵਿੱਚ ਮਦਦ ਕਰੇਗਾ। ਨਵੇਂ ਨਿਯਮਾਂ ਮੁਤਾਬਕ ਫਰਜ਼ੀ ਐਲ ਐਮ ਆਈ ਏ ਵੇਚਣ ਵਾਲਿਆਂ ਤੇ ਸ਼ਿਕੰਜਾ ਕੱਸਿਆ ਜਾ ਰਿਹਾ ਹੈ, ਜਿਸ ਦਾ ਸਿੱਧਾ ਫਾਇਦਾ ਮਿਹਨਤੀ ਕਾਮਿਆਂ ਨੂੰ ਹੋਵੇਗਾ, ਕਿਉਂਕਿ ਬਾਜ਼ਾਰ ਵਿੱਚੋਂ ਗੰਦਗੀ ਸਾਫ਼ ਹੋਵੇਗੀ ਅਤੇ ਸਹੀ ਲੋਕਾਂ ਨੂੰ ਮੌਕਾ ਮਿਲੇਗਾ। ਇਸ ਲਈ ਸ਼ਾਰਟਕਟ ਲੱਭਣ ਦੀ ਬਜਾਏ ਆਪਣੇ ਕੰਮ ਵਿੱਚ ਇੰਨੀ ਮੁਹਾਰਤ ਹਾਸਲ ਕਰੋ ਕਿ ਕੰਪਨੀ ਖੁਦ ਕਹੇ ਕਿ ਸਾਨੂੰ ਇਸ ਬੰਦੇ ਦੀ ਲੋੜ ਹੈ। ਜਦੋਂ ਤੁਸੀਂ ਸੱਚੇ ਰਸਤੇ ਤੇ ਚੱਲਦੇ ਹੋ ਤਾਂ ਦੇਰ ਹੋ ਸਕਦੀ ਹੈ, ਪਰ ਅੰਧੇਰ ਨਹੀਂ, ਅਤੇ ਕੈਨੇਡਾ ਵਿੱਚ ਇਮਾਨਦਾਰੀ ਦੀ ਹਮੇਸ਼ਾ ਕਦਰ ਪੈਂਦੀ ਹੈ। ਇਸ ਪੂਰੇ ਸਫ਼ਰ ਵਿੱਚ ਜੋ ਸਭ ਤੋਂ ਵੱਧ ਭਾਵੁਕ ਪਹਿਲੂ ਹੈ, ਉਹ ਹੈ ਸਾਡੇ ਪਰਿਵਾਰਾਂ ਦਾ ਸੰਘਰਸ਼ ਅਤੇ ਉਮੀਦ। ਪੰਜਾਬ ਵਿੱਚ ਬੈਠੇ ਮਾਪੇ ਜਿਨ੍ਹਾਂ ਨੇ ਆਪਣੀ ਜ਼ਮੀਨ ਗਹਿਣੇ ਧਰ ਕੇ ਜਾਂ ਵੇਚ ਕੇ ਤੁਹਾਨੂੰ ਕੈਨੇਡਾ ਭੇਜਿਆ ਹੈ, ਉਹ ਹਰ ਰੋਜ਼ ਫੋਨ ਦੀ ਘੰਟੀ ਵੱਜਣ ਤੇ ਸਿਰਫ ਇੱਕ ਖਬਰ ਸੁਣਨ ਲਈ ਤਰਸਦੇ ਹਨ ਕਿ ਮਾਂ, ਮੈਂ ਪੱਕਾ ਹੋ ਗਿਆ ਹਾਂ। ਉਹਨਾਂ ਬਜ਼ੁਰਗ ਅੱਖਾਂ ਵਿੱਚ ਜੋ ਸੁਪਨੇ ਹਨ, ਉਹਨਾਂ ਦਾ ਮੁੱਲ ਕੋਈ ਨਹੀਂ ਪਾ ਸਕਦਾ। ਜਦੋਂ ਤੁਸੀਂ ਇੱਥੇ ਕੈਨੇਡਾ ਵਿੱਚ ਠੰਡ ਵਿੱਚ ਟਰੱਕ ਚਲਾਉਂਦੇ ਹੋ ਜਾਂ ਫੈਕਟਰੀਆਂ ਵਿੱਚ ਡਬਲ ਸ਼ਿਫਟਾਂ ਲਗਾਉਂਦੇ ਹੋ, ਤਾਂ ਉਹ ਸਭ ਕੁਝ ਸਿਰਫ ਆਪਣੇ ਲਈ ਨਹੀਂ, ਬਲਕਿ ਆਪਣੇ ਪਰਿਵਾਰ ਦੇ ਬਿਹਤਰ ਭਵਿੱਖ ਲਈ ਹੁੰਦਾ ਹੈ। ਇਹ ਨਵੀਂ ਖੁਸ਼ਖਬਰੀ ਅਤੇ ਨਿਯਮਾਂ ਵਿੱਚ ਹੋਏ ਬਦਲਾਅ ਸਿਰਫ ਸਰਕਾਰੀ ਐਲਾਨ ਨਹੀਂ ਹਨ, ਬਲਕਿ ਇਹ ਉਹਨਾਂ ਮਾਪਿਆਂ ਦੀਆਂ ਅਰਦਾਸਾਂ ਦਾ ਫਲ ਹਨ। ਜਦੋਂ ਪੀ ਆਰ ਮਿਲਦੀ ਹੈ ਤਾਂ ਸਿਰਫ ਇੱਕ ਕਾਰਡ ਨਹੀਂ ਮਿਲਦਾ, ਬਲਕਿ ਇੱਕ ਮਾਨਸਿਕ ਸ਼ਾਂਤੀ ਮਿਲਦੀ ਹੈ, ਸਿਰ ਤੋਂ ਇੱਕ ਭਾਰੀ ਬੋਝ ਲਹਿੰਦਾ ਹੈ ਅਤੇ ਇਨਸਾਨ ਖੁੱਲ੍ਹ ਕੇ ਸਾਹ ਲੈ ਸਕਦਾ ਹੈ। ਇਹ ਖਬਰ ਤੁਹਾਨੂੰ ਇਹ ਦੱਸਣ ਲਈ ਹੈ ਕਿ ਤੁਹਾਡਾ ਸੰਘਰਸ਼ ਅਜਾਈਂ ਨਹੀਂ ਜਾਵੇਗਾ। ਤੁਹਾਡੀਆਂ ਰਾਤਾਂ ਦੀ ਨੀਂਦ ਅਤੇ ਦਿਨ ਦਾ ਚੈਨ ਜੋ ਤੁਸੀਂ ਕੁਰਬਾਨ ਕੀਤਾ ਹੈ, ਉਸ ਦਾ ਮੁੱਲ ਤੁਹਾਨੂੰ ਬਹੁਤ ਜਲਦ ਮਿਲਣ ਵਾਲਾ ਹੈ।
ਮੈਂ ਜਾਣਦਾ ਹਾਂ ਕਿ ਪਰਦੇਸ ਵਿੱਚ ਰਹਿਣਾ ਸੌਖਾ ਨਹੀਂ ਹੈ। ਕਈ ਵਾਰ ਬੰਦਾ ਅੰਦਰੋਂ ਟੁੱਟ ਜਾਂਦਾ ਹੈ ਜਦੋਂ ਵਾਰ-ਵਾਰ ਕੋਸ਼ਿਸ਼ ਕਰਨ ਤੇ ਵੀ ਸਫਲਤਾ ਨਹੀਂ ਮਿਲਦੀ। ਪਰ ਦੋਸਤੋ, ਯਾਦ ਰੱਖਣਾ ਕਿ ਹਰ ਕਾਲੀ ਰਾਤ ਤੋਂ ਬਾਅਦ ਸਵੇਰਾ ਜ਼ਰੂਰ ਹੁੰਦਾ ਹੈ। ਅੱਜ ਦੇ ਇਹ ਨਵੇਂ ਫੈਸਲੇ, ਭਾਵੇਂ ਉਹ ਟ੍ਰੇਡ ਵਾਲਿਆਂ ਲਈ ਹੋਣ, ਫ੍ਰੈਂਚ ਭਾਸ਼ਾ ਵਾਲਿਆਂ ਲਈ ਹੋਣ ਜਾਂ ਖੇਤਰੀ ਪ੍ਰੋਗਰਾਮਾਂ ਲਈ, ਇਹ ਸਾਰੇ ਤੁਹਾਡੇ ਹੱਕ ਵਿੱਚ ਭੁਗਤਣਗੇ ਜੇਕਰ ਤੁਸੀਂ ਹਿੰਮਤ ਨਹੀਂ ਹਾਰੋਗੇ। ਸੋਸ਼ਲ ਮੀਡੀਆ ਤੇ ਫੈਲੀਆਂ ਅਫਵਾਹਾਂ ਅਤੇ ਨਕਾਰਾਤਮਕ ਗੱਲਾਂ ਵੱਲ ਧਿਆਨ ਦੇਣ ਦੀ ਬਜਾਏ ਅਧਿਕਾਰਤ ਜਾਣਕਾਰੀ ਤੇ ਭਰੋਸਾ ਕਰੋ ਅਤੇ ਆਪਣੇ ਟੀਚੇ ਵੱਲ ਵਧਦੇ ਰਹੋ। ਤੁਸੀਂ ਇਕੱਲੇ ਨਹੀਂ ਹੋ, ਲੱਖਾਂ ਲੋਕ ਇਸੇ ਕਿਸ਼ਤੀ ਵਿੱਚ ਸਵਾਰ ਹਨ ਅਤੇ ਜਿੱਤ ਹਮੇਸ਼ਾ ਉਸ ਦੀ ਹੁੰਦੀ ਹੈ ਜੋ ਅੰਤ ਤੱਕ ਮੈਦਾਨ ਵਿੱਚ ਡਟਿਆ ਰਹਿੰਦਾ ਹੈ। ਕੈਨੇਡਾ ਹੁਣ ਬਦਲ ਰਿਹਾ ਹੈ ਅਤੇ ਇਹ ਬਦਲਾਅ ਤੁਹਾਡੇ ਵਰਗੇ ਮਿਹਨਤੀ ਲੋਕਾਂ ਦੇ ਸਵਾਗਤ ਲਈ ਹੈ। ਆਪਣੀ ਫਾਈਲ ਨੂੰ ਮਜ਼ਬੂਤ ਕਰੋ, ਸਹੀ ਸਲਾਹ ਲਵੋ ਅਤੇ ਆਪਣੇ ਆਪ ਤੇ ਵਿਸ਼ਵਾਸ ਰੱਖੋ। ਉਹ ਦਿਨ ਦੂਰ ਨਹੀਂ ਜਦੋਂ ਤੁਸੀਂ ਵੀ ਏਅਰਪੋਰਟ ਤੇ ਜਾ ਕੇ ਆਪਣੇ ਮਾਪਿਆਂ ਨੂੰ ਜੱਫੀ ਪਾ ਕੇ ਕਹੋਗੇ ਕਿ ਅਸੀਂ ਜਿੱਤ ਗਏ ਹਾਂ, ਅਸੀਂ ਪੱਕੇ ਹੋ ਗਏ ਹਾਂ। ਅੰਤ ਵਿੱਚ ਇਸ ਸਾਰੀ ਗੱਲਬਾਤ ਦਾ ਨਿਚੋੜ ਇਹੀ ਹੈ ਕਿ ਮਿਹਨਤ ਅਤੇ ਸਬਰ ਦਾ ਫਲ ਹਮੇਸ਼ਾ ਮਿੱਠਾ ਹੁੰਦਾ ਹੈ, ਪਰ ਸਮੇਂ ਦੇ ਨਾਲ ਬਦਲਣਾ ਵੀ ਜ਼ਰੂਰੀ ਹੈ। ਜੇਕਰ ਕੈਨੇਡਾ ਦੇ ਨਿਯਮ ਬਦਲ ਰਹੇ ਹਨ, ਤਾਂ ਸਾਨੂੰ ਵੀ ਆਪਣੇ ਤਰੀਕੇ ਬਦਲਣੇ ਪੈਣਗੇ। ਲਕੀਰ ਦੇ ਫਕੀਰ ਬਣ ਕੇ ਪੁਰਾਣੇ ਰਾਹਾਂ ਤੇ ਚੱਲਣ ਦੀ ਬਜਾਏ ਨਵੇਂ ਮੌਕਿਆਂ ਨੂੰ ਪਛਾਣੋ। ਜ਼ਿੰਦਗੀ ਵਿੱਚ ਕਦੇ ਵੀ ਉਮੀਦ ਦਾ ਪੱਲਾ ਨਾ ਛੱਡੋ, ਕਿਉਂਕਿ ਪਰਮਾਤਮਾ ਨੇ ਜੇਕਰ ਤੁਹਾਨੂੰ ਸੱਤ ਸਮੁੰਦਰ ਪਾਰ ਭੇਜਿਆ ਹੈ, ਤਾਂ ਉਸਨੇ ਤੁਹਾਡੇ ਲਈ ਕੁਝ ਚੰਗਾ ਹੀ ਸੋਚਿਆ ਹੋਵੇਗਾ। ਤੁਹਾਡੀ ਅਸਲ ਜਿੱਤ ਤੁਹਾਡੇ ਪੱਕੇ ਹੋਣ ਵਿੱਚ ਨਹੀਂ, ਬਲਕਿ ਮੁਸ਼ਕਿਲ ਹਾਲਾਤਾਂ ਵਿੱਚ ਵੀ ਡਟੇ ਰਹਿਣ ਵਿੱਚ ਹੈ। ਸਾਡਾ ਮਕਸਦ ਤੁਹਾਨੂੰ ਸਿਰਫ ਖਬਰ ਦੇਣਾ ਨਹੀਂ ਸੀ, ਬਲਕਿ ਇਹ ਅਹਿਸਾਸ ਕਰਵਾਉਣਾ ਸੀ ਕਿ ਰਸਤੇ ਬੰਦ ਨਹੀਂ ਹੋਏ, ਬਸ ਦਿਸ਼ਾ ਬਦਲ ਗਈ ਹੈ। ਸੋ ਉੱਠੋ, ਆਪਣੀ ਤਿਆਰੀ ਕਰੋ ਅਤੇ ਆਪਣੀ ਮੰਜ਼ਿਲ ਨੂੰ ਹਾਸਲ ਕਰੋ। ਸਫਲਤਾ ਤੁਹਾਡੀ ਉਡੀਕ ਕਰ ਰਹੀ ਹੈ। ਜੇ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ, ਤਾਂ ਕਿਰਪਾ ਕਰਕੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰ ਲਵੋ। ਧੰਨਵਾਦ।